ਹੁੰਦਾ ਹੈ, ਬਹੁਤ ਭਾਰੀ ਇਕੱਠ ਹੋ ਜਾਂਦਾ ਹੈ। ਸੋ ਸੰਗਤ ਨੂੰ ਬੈਠਣ ਵਾਸਤੇ ਜਗ੍ਹਾ ਦਰਬਾਰ ਸਾਹਿਬ ਦੇ ਵਿੱਚ ਥੋੜੀ ਰਹਿੰਦੀ ਹੈ ਤੇ ਇਸ ਕਰਕੇ ਆਪਾਂ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਪਹਿਲਾਂ ਜਗ੍ਹਾ ਰੋਕੀ ਸੀ ਤੇ ਹੁਣ ਉੱਥੇ ਆਪਾਂ ਕੰਧ ਕੱਢਣੀ ਹੈ, ਕਿਉਂਕਿ ਮਹਾਂਪੁਰਖਾਂ ਜੀਆਂ ਦੇ ਅਸਥਾਨਾਂ ਤੇ ਸਾਰਾ ਨਗਰ ਨਤਮਸਤਕ ਹੁੰਦਾ ਹੈ। ਜੇ ਆਪਾਂ ਡਿਟੇਲ ਦੇ ਵਿੱਚ ਦੱਸੀਏ ਤਾਂ ਸਮਾਂ ਬਹੁਤ ਲੱਗ ਜਾਏਗਾ। ਸ਼੍ਰੀ ਮਾਨ ਸੰਤ ਬਾਬਾ ਤਪਾ ਰਾਮ ਜੀ ਨੇ ਆਪਣੇ ਨਗਰ ਦੀ ਜੜ ਰੱਖੀ ਹੈ, ਕਿਵੇਂ ਆਪਣੇ ਅੱਗ ਲੱਗਣੋਂ ਹਟ ਗਈ ਸਾਰਿਆਂ ਨੂੰ ਪਤਾ ਹੈ। ਸੋ ਉਹ ਥੋੜਾ ਜਿਹਾ ਭਾਈ ਖੁੰਝਾ ਹੈਗਾ ਤੇ ਮਗਰ ਥਾਂ ਆਪਣਾ ਖੁੱਲ੍ਹਾ ਹੋ ਜਾਊਗਾ, ਜੋ ਆਪਾਂ ਇੱਟਾਂ ਪੱਟੀਆਂ ਨੇ ਤੇ ਸਾਰੇ ਨਗਰ ਦੀ ਸਹਿਮਤੀ ਚਾਹੀਦੀ ਹੈ। ਸੋ ਦਾਸ ਪੰਜ ਜੈਕਾਰੇ ਲਾਵੇਗਾ। ਸੋ ਸਾਰੇ ਨਗਰ ਨੇ ਭਾਈ ਸੰਤ ਮਹਾਂਪੁਰਖਾਂ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਆਪਣੇ ਦਿਲ ਤੋਂ ਸਾਰੇ ਨਗਰ ਨੇ, ਸਾਰੀ ਸੰਗਤ ਜਿੰਨੀ ਦਰਬਾਰ ਸਾਹਿਬ ਦੇ ਵਿੱਚ ਬੈਠੀ ਹੈ ਤੇ ਜਿੰਨੀ ਸੰਗਤ ਬਾਹਰ ਸੁਣ ਰਹੀ ਹੈ, ਸੋ ਕਿਰਪਾ ਕਰਕੇ ਭਾਈ ਸਾਰੀ ਸੰਗਤ ਆਪਣੇ ਦੋਨੇ ਹੱਥ ਉੱਪਰ ਕਰੋ ਤੇ ਸਹਿਮਤੀ ਦਿਓ ਜੀ ਕਿ ਆਪਾਂ ਕੰਧ ਕੱਢੀਏ। ਸਾਰਾ ਭਾਈ ਹੱਥ ਖੜੇ ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬਹੁਤ ਬਹੁਤ ਧੰਨਵਾਦ ਭਾਈ ਸਾਰੇ ਨਗਰ ਦਾ। ਸਾਰੇ ਨਗਰ ਦੇ ਪ੍ਰੇਮ ਸਤਿਕਾਰ ਦੇ ਨਾਲ ਭਾਈ ਹੁਣ ਦੇਗ ਵਰਤੇਗੀ, ਉਪਰੰਤ ਗੁਰੂ ਦਾ ਲੰਗਰ ਛਕ ਕੇ ਸਾਰੇ ਭਾਈ ਦੋ ਦੋ ਚਾਰ ਚਾਰ ਇੱਟਾਂ ਫੜਾ ਕੇ ਜਾਣੀਆਂ ਨੇ। ਸੋ ਆਪਾਂ ਹੁਣ ਕੰਧ ਕੱਢਾਂਗੇ। ਸਾਰੀ ਸੰਗਤ ਦਾ, ਸਾਰੇ ਨਗਰ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਿ ਕੋਟ ਸ਼ੁਕਰ। ਧੰਨ ਧੰਨ ਸੰਤ ਬਾਬਾ ਤਪਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰ। ਦੁਬਾਰਾ ਫੇਰ ਸ਼੍ਰੀ ਮਾਨ ਸੰਤ ਬਾਬਾ ਬਲਜੀਤ ਸਿੰਘ ਜੀ ਕਾਰ ਸੇਵਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਤੁਸੀਂ ਦੇਖ ਰਹੇ ਸੀਗੇ ਜੀ ਪਿੰਡ ਮੰਡੀ ਕਲਾਂ ਦੇ ਗੁਰਦੁਆਰਾ ਬਾਬਾ ਤਪਾ ਰਾਮ ਜੀ ਵਿਖੇ ਸ਼੍ਰੋਮਣੀ ਭਗਤ ਧੰਨ ਧੰਨ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਹੋਏ ਹਰ ਸਾਲ ਦੀ ਤਰ੍ਹਾਂ ਸ੍ਰੀ ਮਾਨ ਸੰਤ ਬਾਬਾ ਬਲਜੀਤ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਕੇ ਭੋਗ ਪਾਏ ਜਾਂਦੇ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੀ ਸ਼ਮੂਲੀਅਤ ਦੇਖ ਰਹੇ ਸੀ ਤੇ ਨਾਲ ਹੀ ਗੁਰਦੁਆਰਾ ਸਾਹਿਬ ਨੂੰ ਥਾਂ ਘੱਟ ਹੋਣ ਕਰਕੇ, ਕਿਉਂਕਿ ਬਾਹਰ ਸੰਗਤ ਬੈਠੀ ਆ, ਇਸ ਕਰਕੇ ਹੋਰ ਬਿਲਡਿੰਗ ਬਣਾਉਣ ਦੇ ਲਈ ਥਾਂ ਦੀ ਲੋੜ ਆ, ਜੋ ਨਾਲ ਥਾਂ ਪਿਆ ਉਹਦਾ ਵੀ ਮਤਾ ਪਾਇਆ ਗਿਆ। ਸੰਗਤ ਨੇ ਬਾਹਾਂ ਖੜ੍ਹੀਆਂ ਕਰਕੇ ਸਹਿਮਤੀ ਦਿੱਤੀ ਆ ਕਿ ਜਿਹੜਾ ਥਾਂ ਗਾ ਉਹ ਨਵਾਂ ਕੰਧ ਕੱਢ ਕੇ ਨਾਲ ਜੋੜਿਆ ਜਾਵੇ। ਪ੍ਰਬੰਧਕਾਂ ਨੇ ਸਹਿਮਤੀ ਲਈ ਸੀ, ਸਾਰੀ ਸੰਗਤ ਨੇ ਸਹਿਮਤੀ ਦਿੱਤੀ ਆ। ਤੁਸੀਂ ਆਪ ਸਾਰਾ ਇਹ ਪ੍ਰੋਗਰਾਮ ਜਿਹੜਾ ਜੀ ਦੇਖ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।